ਸਰ, ਅੱਜ ਸਾਡੇ ਬਹੁਤ ਹੀ ਅਸੀਂ ਪੱਤਰਕਾਰ ਜੀ ਦੇ ਪਿਤਾ ਜੀ ਦਾ ਜਿਹੜਾ ਦੇਹਾਂਤ ਹੋਇਆ, ਅੰਤਿਮ ਅਰਦਾਸ ਨੂੰ ਕੀ ਕਹਿਣਾ ਚਾਹੋਗੇ? ਜਿੱਥੇ ਬਹੁਤ ਹੀ ਇੱਕ ਜਿਹੜੇ ਜੋ ਕੰਮ ਕਰਦੇ ਸਨ, ਆਪਣੇ ਬੱਚਿਆਂ ਨੂੰ ਜਿਹੜੀ ਨੇਕ ਜਿਹੜੀ ਆਪਣੀ ਯਾਤਰਾ ਪੂਰੀ ਕਰਕੇ ਗਏ ਸੀ, ਕੀ ਕਹਿਣਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅੱਜ ਸਾਰੇ ਸਾਥੀਆਂ ਸਮੇਤ ਗੁਰਪੁਰ ਵਾਸੀ ਸਰਦਾਰ ਚੰਚਲ ਸਿੰਘ ਦੀ ਅੰਤਮ ਅਰਦਾਸ ਵਿੱਚ ਸ਼ਾਮਲ ਹੋਣ ਲਈ ਆਇਆ। ਸਾਡਾ ਇਹ ਪਿੰਡ ਬਾਰਡਰ ਦੇ ਕੰਢੇ ਤੇ ਜੱਗੋ ਚੱਕ ਟਾਂਡਾ ਪਿੰਡ ਆ। ਇਸ ਪਿੰਡ ਦੇ ਉਹ ਵਸਨੀਕ ਸਨ। ਲੰਬਾ ਸਮਾਂ ਆਰਮੀ ਵਿੱਚ ਨੌਕਰੀ ਕੀਤੀ, ਉਸ ਤੋਂ ਬਾਅਦ ਬਿਜਲੀ ਬੋਰਡ ਵਿੱਚ ਨੌਕਰੀ ਕੀਤੀ ਔਰ ਇਸ ਦੇ ਨਾਲ ਨਾਲ ਉਹਨਾਂ ਨੇ ਜੋ ਸਮਾਜ ਦੀ ਸੇਵਾ ਕੀਤੀ ਹੈ, ਉਹ ਵੀ ਇੱਕ ਅਮਿੱਟ ਯਾਦਾਂ ਛੱਡ ਗਏ ਨੇ। ਚੰਗੇ ਮਨੁੱਖ ਚੰਗੇ ਕੰਮ ਕਰਕੇ ਜਾਂਦੇ ਨੇ, ਉਹਨਾਂ ਦੇ ਚੰਗੇਪਣ ਨੂੰ ਲੋਕ ਰੋਂਦੇ ਨੇ। ਹਰ ਮਨੁੱਖ ਆਪਣੇ ਸੁੱਖਾਂ ਨੂੰ, ਆਪਣੇ ਕੰਮਾਂ ਨੂੰ ਜਿਹੜਾ ਉਹਦੀ ਸਾਂਝ ਹੁੰਦੀ ਹੈ। ਸਾਡੀ ਸਾਂਝ ਆਤਮਾ ਨਾਲ ਨਹੀਂ, ਸਾਡੀ ਸਰੀਰ ਨਾਲ ਹੈ ਤੇ ਸਰੀਰ ਦੇ ਹੁੰਦੇ ਬੰਦਾ ਕਿਸੇ ਦੀ ਕੰਮ ਮਦਦ ਕਰ ਸਕਦਾ। ਉਸ ਮਨੁੱਖ ਨੇ ਆਪਣੇ ਪਿੰਡ ਵਿੱਚ, ਆਪਣੇ ਇਲਾਕੇ ਵਿੱਚ ਵਧੀਆ ਛਾਪ ਛੱਡੀ ਸੀ। ਤੁਸੀਂ ਸਵਾਲ ਕੀਤਾ, ਆਪਣੇ ਪਰਿਵਾਰ ਨੂੰ ਬੜਾ ਵਧੀਆ ਸੈੱਟ ਕੀਤਾ। ਹਰ ਮਨੁੱਖ ਆਪਣੇ ਪਰਿਵਾਰ ਨੂੰ ਸੈੱਟ ਕਰਨ ਦੀ ਕੋਸ਼ਿਸ਼ ਕਰਦਾ, ਉਹਨਾਂ ਨੇ ਵੀ ਆਪਣੀ ਡਿਊਟੀ ਨਿਭਾਈ ਹੈ। ਚੰਗਾ ਮਨੁੱਖ ਚੰਗਾ ਸੈਟਲ ਕਰਕੇ ਜਾਂਦਾ ਆਪਣੇ ਪਰਿਵਾਰ ਨੂੰ, ਪਰ ਜੋ ਸਮਾਜ ਦੀ ਸੇਵਾ ਕੀਤੀ ਹੈ, ਉਹ ਇੱਕ ਅਮਿੱਟ ਯਾਦ ਹੈ ਜਿਹਦੇ ਬਾਰੇ ਤੁਸੀਂ ਕੋਈ ਨਹੀਂ ਜਾਣਦੇ। ਆਪਣੇ ਪਿੰਡ ਵਿੱਚ ਸਮਾਜ ਦੇ ਵਿੱਚ ਰਹਿੰਦੇ ਆ ਇੱਕ ਨੇਕ ਮਨੁੱਖ ਦੇ ਜੀ- ਰੂਪ ਵਿੱਚ ਉਹਨਾਂ ਨੇ ਆਪਣਾ ਜੀਵਨ ਬਤੀਤ ਕੀਤਾ ਤੇ ਉਹਨਾਂ ਦੀ ਜ਼ਿੰਦਗੀ ਭਰ ਜਿਹੜੇ ਲੋਕ ਉਹਨਾਂ ਦੇ ਤੱਕ ਜਿਉਂਦੇ ਰਹੇ ਨਾ, ਉਹਨਾਂ ਤੱਕ ਉਹ ਹਮੇਸ਼ਾ ਯਾਦ ਕਰਦੇ ਰਹਿਣਗੇ। ਅੱਜ ਆਰੇ ਪਿੰਡ ਵਾਲੇ ਲੋਕ ਵੀ ਵੱਧ ਚੜ੍ਹ ਕੇ ਕਹਿ ਰਹੇ ਸਨ ਕਿ ਸਾਨੂੰ ਬੜਾ ਵੱਡਾ ਘਾਟਾ ਪਿਆ। ਹਰ ਮਨੁੱਖ ਦਾ, ਕਈ ਲੋਕ ਪਰਿਵਾਰ ਤੱਕ ਸੀਮਿਤ ਹੁੰਦੇ ਨੇ, ਉਹ ਮਨੁੱਖ ਸਮਾਜੀ ਮਨੁੱਖ ਸੀਗਾ, ਪਰਿਆਂ ਵਿੱਚ ਬਹਿਣ ਵਾਲਾ ਵਧੀਆ ਮਨੁੱਖ ਸੀ। ਉਹਦੇ ਜਾਣ ਦਾ ਵੱਡਾ ਘਾਟਾ ਪਿਆ। ਮੈਂ ਸਤਿਗੁਰ ਦੇ ਚਰਨਾਂ 'ਚ ਅਰਦਾਸ ਕਰਨਾ, ਸਤਿਗੁਰ ਸੱਚੇ ਪਾਤਸ਼ਾਹ ਇਸ ਨੇਕ ਮਨੁੱਖ, ਨੇਕ ਆਤਮਾ ਨੂੰ ਸਵੀਦ ਸਦੀਵ ਕਾਲ ਲਈ ਆਪਣੇ ਚਰਨਾਂ 'ਚ ਨਿਵਾਸ ਬਖਸ਼ੋ, ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੋ।
ਸਰ, ਕੀ ਕਹਿਣਾ ਚਾਹੋਗੇ ਅੱਜ ਜਿਹੜਾ ਅੰਤਿਮ ਅਰਦਾਸ ਮੌਕੇ ਸਰਦਾਰ ਚੰਚਲ ਸਿੰਘ ਜੀ ਪਹੁੰਚੇ ਹੋ, ਕੀ ਕਹਿਣਾ? ਕੀ ਨਾਮ ਕੀ?
ਮੈਂ ਰੰਜਨ ਵਫਾ, ਜਰਨਲਿਸਟ। ਮੇਰੇ ਤੇ ਅੰਕਲ ਨੇ ਸਰਦਾਰ ਚੰਚਲ ਸਿੰਘ ਜੀ ਔਰ ਮੇਰੇ ਸਾਥੀ ਪੱਤਰਕਾਰ ਇਕਬਾਲ ਸਾਹਿਬ ਦੇ ਪਿਤਾ ਜੀ ਨੇ। ਤਾਂ ਮੈਂ ਤਾਂ ਬਹੁਤ ਬਰੀਕੀ ਤੇ ਜਾਣਨਾ ਕਿ ਸਰਦਾਰ ਚੰਚਲ ਸਿੰਘ ਸਾਡੇ ਜਿਹੜੇ ਅੰਕਲ ਸੀਗੇ, ਉਹਨਾਂ ਨੇ ਫੌਜ ਦੀ ਔਰ ਉਸ ਤੋਂ ਬਾਅਦ ਪੰਜਾਬ ਪੰਜਾਬ ਇਲੈਕਟ੍ਰਿਸਿਟੀ ਬੋਰਡ ਦੇ ਵਿੱਚ ਵਿਜੀਲੈਂਸ ਵਿਭਾਗ 'ਚ ਵੀ ਨੌਕਰੀ ਕੀਤੀ ਤੇ ਦੋਨੇ ਵਿੰਗ ਜਿਹੜੇ ਸੀ, ਉਹ ਉਸ ਟਾਈਮ ਦੇ ਉੱਤੇ ਬੜੇ ਇੰਪੋਰਟੈਂਟ ਵਿੰਗ ਸੀਗੇ। ਔਰ ਇਹ ਤੁਸੀਂ ਦੇਖ ਹੀ ਰਹੇ ਹੋ ਕਿ ਇਸ ਵਾਰ ਵੀ ਹੜ੍ਹ ਆਏ ਤੇ ਇੱਥੋਂ ਹੀ ਪਿੰਡ ਤੋਂ ਟੁੱਟਿਆ ਸੀ, ਨੇੜੋਂ ਟੁੱਟਿਆ ਟੁੱਟਿਆ ਸੀਗਾ ਤੇ ਇਹ ਪਾਣੀ ਆਇਆ। ਤੇ ਉਸ ਤੋਂ ਬਾਅਦ ਜਦੋਂ ਤੁਸੀਂ ਉਹਨਾਂ ਨੇ ਪੜ੍ਹਾਈ ਲਿਖਾਈ ਕੀਤੀ, ਇਸ ਇਲਾਕੇ 'ਚ ਨਾ ਕੋਈ ਸਕੂਲ ਸੀ, ਨਾ ਕੋਈ ਸੜਕ ਸੀ, ਨਾ ਕੋਈ ਬਿਜਲੀ ਦਾ ਪ੍ਰਬੰਧ ਸੀ। ਤੇ ਇਸ ਦੌਰਾਨ ਉਹਨਾਂ ਨੇ ਆਪਣੀਆਂ ਸਾਰੀਆਂ ਚੀਜ਼ਾਂ ਨੂੰ ਮੁਕੰਮਲ ਕੀਤਾ। ਤੇ ਦੀਨਾਨਗਰ ਸ਼ਹਿਰ ਜਿਹੜਾ ਵਾ, ਇੱਥੋਂ ਕੋਈ ਸਤਾਰਾਂ ਅਠਾਰਾਂ ਕਿਲੋਮੀਟਰ ਦੀ ਦੂਰੀ ਤੇ ਆ, ਉੱਥੇ ਜਾਣਾ ਬੜਾ ਮੁਸ਼ਕਲ ਸੀਗਾ। ਤੇ ਵਿੱਦਿਆ ਨੂੰ ਹਾਸਲ ਕਰਨਾ, ਫਿਰ ਦੇਸ਼ ਦਾ ਸਿਪਾਹੀ ਬਣਨਾ, ਫਿਰ ਦੇਸ਼ ਦੀ ਸਿਪਾਹੀ ਜਦੋਂ ਭਰਤੀ ਹੋਏ ਨੇ ਉੱਨੀ ਸੌ ਇਕਹੱਤਰ ਦੇ ਵਿੱਚ, ਤੇ ਥੋੜੇ ਹੀ ਸਮੇਂ ਬਾਅਦ ਜੰਗ ਲੱਗੀ ਹੈ ਹਿੰਦੁਸਤਾਨ ਪਾਕਿਸਤਾਨ ਦੀ। ਔਰ ਇਹ ਦੇਖੋ ਵੀ ਇੱਥੋਂ ਪਾਕਿਸਤਾਨ ਕਿੰਨੀ ਦੂਰ ਆ, ਇਹ ਇਹ ਚਾਰ ਖੱਤੇ ਪਾਰ ਕਰੋ ਤੇ ਅੱਗੇ ਪਾਕਿਸਤਾਨ ਸ਼ੁਰੂ ਹੁੰਦਾ। ਤੇ ਇੱਥੇ ਹੀ ਬਹਿ ਕੇ ਫਿਰ ਉਹਨਾਂ ਜਦੋਂ ਫੌਜ 'ਚ ਭਰਤੀ ਹੋ ਗਏ ਆ, ਅਜੇ ਛੇ ਮਹੀਨੇ ਦੀ ਟ੍ਰੇਨਿੰਗ ਨਹੀਂ ਹੋਈ ਤੇ ਦੇਸ਼ ਦੇ ਉੱਤੇ ਜੰਗ ਪੈ ਗਈ। ਪਰ ਇਹੋ ਜਿਹੇ ਬੰਦਿਆਂ ਨੇ ਜਿਹੜੀ ਟ੍ਰੇਨਿੰਗ ਦੇ ਦੌਰਾਨ ਵੀ ਆਪਣੀ ਹੋਣ ਦੇ ਪੂਰੀ ਹੋਣ ਨਾ ਵੀ ਹੋਣ ਕਰਨ ਜਿੰਨੀ ਹੋਈ, ਪਰ ਫਿਰ ਵੀ ਜੰਗ ਲੜੀ। ਤੇ ਇਸ ਕਰਕੇ ਉਸ ਤੋਂ ਬਾਅਦ ਵੀ ਇਲੈਕਟ੍ਰਿਸਿਟੀ ਦਾ ਡਿਪਾਰਟਮੈਂਟ, ਆਲੇ ਦੁਆਲੇ ਇੱਥੇ ਕੋਈ ਬੱਤੀ ਨਹੀਂ ਸੀ ਹੁੰਦੀ, ਕੁਛ ਨਹੀਂ ਸੀ ਹੁੰਦੀ, ਤੇ ਆਪਣੇ ਆਲੇ ਦੁਆਲੇ ਦੇ ਪਿੰਡਾਂ ਦੇ ਵਿੱਚ ਵੀ ਉਹ ਰੋਸ਼ਨੀ, ਉਹ ਚਿਰਾਗ ਬੱਤੀ ਦਾ ਜਲਾਇਆ ਇੱਥੇ ਆ ਕੇ, ਜਿੱਥੇ ਆਉਣ ਵਾਲੀ ਪੀੜ੍ਹੀ ਨੂੰ ਬਹੁਤ ਜ਼ਿਆਦਾ ਫਾਇਦਾ ਹੋਇਆ। ਤੇ ਐਗਰੀਕਲਚਰ ਦੇ ਸੰਬੰਧ ਰੱਖਦੇ ਆ, ਰਿਟਾਇਰਮੈਂਟ ਤੋਂ ਬਾਅਦ ਫਿਰ ਉਹਨਾਂ ਨੇ ਆਪਣਾ ਕਿੱਤਾ ਸੰਭਾਲਿਆ ਤੇ ਉਹ ਆਪਣੇ ਪੂਰੇ ਫਰਜ਼ ਨਿਭਾਏ ਗਏ ਨੇ। ਆਪਣੇ ਬੇਟਿਆਂ, ਆਪਣੇ ਪੋਤਰਿਆਂ ਨੂੰ, ਆਪਣੇ ਗ੍ਰੈਂਡਸਨ ਨੂੰ ਉਹਨਾਂ ਨੇ ਮਰਚੈਂਟ ਨੇਵੀ ਦੇ ਵਿੱਚ ਪੜ੍ਹਾਇਆ।
ਅੱਗੇ ਭਰਤੀ ਕਰਵਾਇਆ ਔਰ ਪੂਰਾ ਉਹਨਾਂ ਦਾ ਸਹਿਯੋਗ ਕਰਦੇ ਰਹੇ ਨੇ। ਔਰ ਇੱਕ ਮੈਂ ਨਾ ਇੱਕ ਸਕਸੈਸਫੁਲ ਫਾਦਰ, ਇੱਕ ਸਕਸੈਸਫੁਲ ਗ੍ਰੈਂਡਸਨ ਤੇ ਐਕਚੁਅਲੀ ਚਾਰ ਜਿਹੜੀਆਂ ਟੰ- ਟੰਡਾ ਜੀ ਦੀਆਂ ਤਿੰਨ ਭੈਣਾਂ ਸੀਗੀਆਂ, ਉਹਨਾਂ ਦੇ ਵੀ ਸ਼ਾਦੀਆਂ ਜਿਹੜੀਆਂ ਬੜੀਆਂ ਧੂਮਧਾਮ ਨਾਲ ਕੀਤੀਆਂ। ਤੇ ਇਸ ਗੁਰੂ ਘਰ ਚ ਅੱਜ ਜਿੱਥੇ ਖੜੇ ਹੋਏ ਆ, ਇਹਦੇ ਵਿੱਚ ਵੀ ਉਹਨਾਂ ਨੇ ਪੂਰਾ ਦਾ ਪੂਰਾ ਯੋਗਦਾਨ ਪਾਇਆ ਆਪਣੀ ਇਮਾਨਦਾਰੀ ਦੀ ਕਮਾਈ ਦਾ, ਜਿਸ ਤਰ੍ਹਾਂ ਕਿ ਪਾਠੀਆ ਸਾਹਿਬ ਨੇ ਦੱਸਿਆ ਸੀਲਿੰਗ ਦੇ ਵਿੱਚ ਸਾਰਾ ਕੁਝ। ਤੋ ਇਸ ਕਰਕੇ ਇਸ ਇਲਾਕੇ ਦੀ ਇੱਕ ਬੜੀ ਮੰਨੀ ਤੇ ਪਰਮੰਨੀ ਤੇ ਮਸ਼ਹੂਰ ਸ਼ਖਸੀਅਤ ਸਨ ਸਰਦਾਰ ਚੰਚਲ ਸਿੰਘ ਜੀ, ਔਰ ਉਹਨਾਂ ਨੇ ਕਦੀ ਕਿਸੇ ਦਾ ਦਿਲ ਨਹੀਂ ਸੀ ਦੁਖਾਇਆ। ਅੱਜ ਤੁਸੀਂ ਦੇਖ ਹੀ ਰਹੇ ਆ ਕਿ ਉਹਨਾਂ ਦੇ ਭੋਗ ਤੇ ਕਿੱਡੀਆਂ ਕਿੱਡੀਆਂ ਵੱਡੀਆਂ ਸ਼ਖਸੀਅਤਾਂ ਨੇ ਆਈਆਂ ਨੇ ਔਰ ਉਹ ਉਹਨਾਂ ਨੂੰ ਸ਼ਰਧਾਂਜਲੀ ਦੇ ਗਈਆਂ ਨੇ। ਤੇ ਮੈਂ ਚਾਹਾਂਗਾ ਬਸ ਆਪਣੇ ਵੀ ਇਸ ਗੱਲ ਨੂੰ, ਸਰਦਾਰ ਚੰਚਲ ਸਿੰਘ ਸਾਡੇ ਜਿਹੜੇ ਅੰਕਲ ਸੀਗੇ, ਉਹ ਇੱਕ ਡੀਐਨਏ ਡੀਐਨਏ ਦੀ ਗੱਲ ਕਰਦੇ ਆ। ਡੀਐਨਏ ਇਹੀ ਹੁੰਦਾ ਕਿ ਅਗਲੀ ਜਨਰੇਸ਼ਨ ਦੀ ਗੱਲ ਜਾਂਦੀ ਹੈਗੀ ਆ। ਔਰ ਇਸ ਇਲਾਕੇ ਦੇ ਅੰਦਰ ਇੱਕ ਅੱਜ ਉਹਨਾਂ ਦਾ ਦੇਹਾ- ਭੋਗ ਸੀਗਾ, ਲੇਕਿਨ ਉਹ ਦੁਨੀਆ ਚੋਂ ਗਏ ਨਹੀਂ ਹੈਗੇ। ਅੱਜ ਇਹ ਜਿਹੜੀ ਚੀਜ਼ ਆ, ਇਹ ਚੱਲਦੀ ਰਹੇਗੀ। ਇਹੋ ਜਿਹੇ ਲੋਕਾਂ ਦੀ ਜਿਹੜੀ ਉਹ ਸੇਧ ਦੇ ਗਏ ਨੇ, ਜਿਹੜਾ ਨਕਸ਼ਾ ਦੇ ਗਏ ਨੇ, ਜਿਹੜਾ ਰਸਤਾ ਦਿਖਾ ਗਏ ਨੇ, ਅਕਸਰ ਸਾਰੇ ਜਿਹੜੇ ਇਸ ਇਲਾਕੇ ਦੇ ਨੌਜਵਾਨ ਆ, ਉਹਨੂੰ ਚੱਲਣਗੇ ਉਹਦੇ ਤੇ ਤੇ ਇਸ ਇਲਾਕੇ ਨੂੰ ਹੋਰ ਪ੍ਰਫੁੱਲਤ ਕਰਨਗੇ। ਮੈਂ ਇਹੀ ਕਹਿਣਾ ਚਾਹਾਂਗਾ।
ਸਰ, ਕੀ ਕਹਿਣਾ ਚਾਹੋਗੇ ਅੱਜ ਜਿਹੜਾ ਚੰਚਲ ਜੀ ਸਿੰਘ ਜੀ ਦੀ ਅੱਜ ਅੰਤਿਮ ਅਰਦਾਸ ਕੀ ਕਹੋਗੇ ਅੱਜ ਜਿਹੜਾ ਜਿਹੜਾ ਹਜ਼ੂਰ ਪਹੁੰਚਿਆ ਹੋਇਆ?
ਸਰਦਾਰ ਚੰਚਲ ਸਿੰਘ ਜੀ ਦੀ ਅੱਜ ਅੰਤਮ ਅਰਦਾਸ ਸੀ, ਜਿਹਦੇ ਵਿੱਚ ਇਸ ਨਗਰ ਦੇ, ਇਲਾਕੇ ਦੇ ਬਹੁਤ ਪਤਵੰਤੇ ਸੱਜਣਾਂ ਨੇ ਸ਼ਰਧਾ ਦੇ ਫੁੱਲ ਭੇਟ ਕੀਤੇ। ਸਰਦਾਰ ਚੰਚਲ ਸਿੰਘ ਜੀ ਦਾ ਜੀਵਨ ਇੱਕ ਸਾਡੇ ਲਈ ਆਦਰਸ਼ਮਈ ਜੀਵਨ ਸੀ, ਜਿਨ੍ਹਾਂ ਨੇ ਪਹਿਲਾਂ ਫੌਜ ਦੀ ਸੇਵਾ ਕੀਤੀ, ਫਿਰ ਬਿਜਲੀ ਵਿਭਾਗ ਵਿੱਚ ਵੀ ਸੇਵਾ ਨਿਭਾਈ, ਆਪਣੀਆਂ ਪਰਿਵਾਰਕ, ਸਮਾਜਿਕ ਸਾਰੀਆਂ ਜ਼ਿੰਮੇਵਾਰੀਆਂ ਨੂੰ ਪੂਰਾ ਕੀਤਾ। ਉਹ ਇੱਕ ਭਲੇ ਪੁਰਸ਼, ਚੰਗੇ ਇਨਸਾਨ ਸਨ। ਤੋ ਅਸੀਂ ਵਾਹਿਗੁਰੂ ਅੱਗੇ ਦੁਆ ਕਰਦੇ ਹਾਂ ਕਿ ਪਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ, ਉਹ ਉਹਨਾਂ ਦਾ ਪਿੱਛੋਂ ਪਰਿਵਾਰ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਤੇ ਉਹਨਾਂ ਦੇ ਬੇਟਾ ਇਕਬਾਲ ਸਿੰਘ ਪਾਲਾ ਜੀ, ਜਿਹੜੇ ਪਹਿਲਾਂ ਵੀ ਸਮਾਜ ਸੇਵਾ ਦੇ ਵਿੱਚ ਤਤਪਰ ਰਹਿੰਦੇ ਨੇ, ਉਹ ਹੋਰ ਤਕੜੇ ਹੋ ਕੇ ਪਰਿਵਾਰ ਦੀ ਜ਼ਿੰਮੇਵਾਰੀ ਲੈਣ ਤੇ ਸਮਾਜ ਦੀ ਸੇਵਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਅੱਜ ਆਪ ਜੀ ਦੇ ਪਿਤਾ ਜੀ ਅੰਤਿਮ ਅਰਦਾਸ ਸੀਗੀ, ਅਹ ਜਿੱਥੇ ਪੂਰਾ ਸਮੁੱਚਾ ਹਜੂਮ ਆ ਉੱਥੇ ਉਮੜਿਆ, ਤੇ ਕੀ ਕਹਿਣਾ ਚਾਹੋਗੇ ਵੀ ਅੱਜ ਜਿਹੜਾ ਉਹਨਾਂ ਦਾ ਪਿਆਰ ਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਸਤਿਕਾਰਯੋਗ ਪ੍ਰੈਸ ਮੀਡੀਆ ਇੰਚਾਰਜ ਸਾਹਿਬ ਆਪ ਜੀ ਅੱਗੇ ਸਾਰਾ ਕੁਝ ਸਾਹਮਣੇ ਸੀ। ਆਪ ਜੀ ਨੇ ਸਾਰਾ ਜਹੂਮ ਜਿੰਨੇ ਵੀ ਰਿਸ਼ਤੇਦਾਰ, ਭੈਣ ਭਰਾ, ਸਕੇ ਸੰਬੰਧੀ ਮੇਰੇ ਇਸ ਦੁਖਦਾਈ ਘੜੀ 'ਚ ਅੰਤਿਮ ਅਰਦਾਸ ਵਿੱਚ ਸ਼ਾਮਲ ਹੋਣ ਆਏ ਰਿਸ਼ਤੇਦਾਰਾਂ ਦਾ ਬਹੁਤ ਬਹੁਤ ਧੰਨਵਾਦ। ਆਪ ਜੀ ਨੇ ਉਸ ਭਲੀ ਭਾਂਤ ਇਸ ਸਾਰੇ ਦ੍ਰਿਸ਼ ਨੂੰ ਚੰਗੀ ਤਰ੍ਹਾਂ ਨੇੜੇ ਤੋਂ ਵੇਖਿਆ ਹੋਇਆ ਹੈ। ਮੈਂ ਆਪ ਜੀ ਦੇ ਪ੍ਰੈਸ ਮਾਧਿਅਮ ਰਾਹੀਂ ਬੇਨਤੀ ਕਰਨੀ ਚਾਹੁੰਦਾ ਕਿ ਜੁਗ ਜਹਾਨ ਦੇ ਇਸ ਤਰ੍ਹਾਂ ਦੇ ਪਿਤਾ ਮਾਤਾ ਹੋਣ। ਜਗਤ ਮਾਤਾ ਮੇਰੇ ਰੱਬ ਸੀ, ਮੇਰੇ ਪਿਤਾ ਮੇਰੇ ਰੱਬ ਸੀ, ਜਿਨ੍ਹਾਂ ਨੇ ਬਹੁਤ ਆਪਣੀ ਮਿਹਨਤ ਸਖਤ ਨਾਲ ਸਖਤ ਮਿਹਨਤ ਕਰਕੇ ਮੇਰੇ ਪਰਿਵਾਰ ਨੂੰ ਤਾਂ ਮੇਰੇ ਬੱਚਿਆਂ ਨੂੰ ਤੇ ਮੇਰੇ ਰਿਸ਼ਤੇਦਾਰਾਂ, ਭੈਣ ਭਰਾਵਾਂ ਨੂੰ, ਮੇਰੀਆਂ ਭੈਣਾਂ ਨੂੰ ਬੜੇ ਵਧੀਆ ਢੰਗ ਨਾਲ ਸੁਚੇਤ ਕਰਕੇ ਉਹਨਾਂ ਰਿਸ਼ਤੇ ਕੀਤੇ। ਬੜੇ ਮੇਰੇ ਭਣੋਈਏ ਬਹੁਤ ਵਧੀਆ ਨੇ, ਮੇਰੇ ਰਿਸ਼ਤੇਦਾਰ ਬਹੁਤ ਵਧੀਆ ਨੇ, ਮੇਰੀਆਂ ਭੈਣਾਂ ਚੰਗੇ ਸੋਹਣੇ ਥਾਂ ਵਿਆਹੀਆਂ, ਚੰਗੇ ਸੋਹਣੇ ਰਿਸ਼ਤੇਦਾਰ ਨੇ, ਮਿਲਣਸਾਰ ਨੇ, ਮਿਲਦੇ ਨੇ। ਇਸ ਵੇਲੇ ਸਾਰੇ ਰਿਸ਼ਤੇਦਾਰ ਭੈਣ ਭਰਾ ਇਕੱਠੇ ਹੋਏ ਹੈ। ਮੇਰੇ ਪਿਓ ਦੀ, ਮੇਰੇ ਪਿਤਾ ਦੀ ਜੋ ਡੈਥ ਮੌਕੇ ਸਾਰੇ ਰਿਸ਼ਤੇਦਾਰ ਉਸ ਦਿਨ ਦੇ, ਅੱਜ ਤੋਂ ਸੱਤ ਦਿਨ ਦੇ ਹੀ ਇੱਥੇ ਬੈਠੇ ਹੋਏ ਨੇ। ਕੋਈ ਆ ਜਾਂਦਾ, ਚਲੇ ਜਾਂਦਾ ਵੀ ਪਾਪਾ ਜੀ, ਮੇਰੇ ਡੈਡੀ ਦਾ ਬਹੁਤ ਪਿਆਰ ਸੀ ਰਿਸ਼ਤੇਦਾਰਾਂ ਨਾਲ, ਮੇਰੇ ਨਾਲ, ਮੇਰੇ ਬੱਚਿਆਂ ਨਾਲ ਬਹੁਤ ਜ਼ਿਆਦਾ। ਮੇਰੇ ਬੱਚਿਆਂ ਨੂੰ ਕਿੱਥੇ ਉਹਨਾਂ ਨੇ ਇੰਨੀ ਵਧੀਆ ਲਿਆਕਤ ਜਿਹੜੀ ਦਿੱਤੀ, ਬੜੀ ਵਧੀਆ ਉਹਨਾਂ ਨੂੰ ਵਿੱਦਿਆ ਦਿੱਤੀ, ਬੜੀ ਵਧੀਆ ਸਕੂਲਾਂ 'ਚ ਚੰਗੇ ਟੋਪ ਟੋਪਰ ਕਾਲਜਾਂ ਵਿੱਚ, ਟੀ ਐਸ ਰਮਾਨ ਬੰਬੇ ਕਾਲਜ ਵਿੱਚ ਵੀ ਉਹਨਾਂ ਨੇ ਮੇਰੇ ਛੋਟੇ ਬੇਟੇ ਨੂੰ ਪੜ੍ਹਾਈ ਕਰਾਈ। ਵੱਡੇ ਨੂੰ ਚੰਗੇ ਉਹਨਾਂ ਨੇ ਮਤਲਬ ਤਲੀਮ ਦਵਾ ਕੇ ਉਹਨੂੰ ਅਮਰੀਕਾ ਦੀ ਧਰਤੀ ਤੇ ਭੇਜਿਆ। ਮਰਚੈਂਟ ਨੇਵੀ 'ਚ ਇਲੈਕਟ੍ਰੀਕਲ ਅਫਸਰ ਸੀ। ਜਦੋਂ ਉਹ ਉੱਥੇ ਅਮਰੀਕਾ ਧਰਤੀ ਤੇ ਚਲਾ ਗਿਆ, ਉੱਥੋਂ ਦੇ ਉਹਦੇ ਸੱਜਣਾ ਮਿੱਤਰਾਂ ਨੇ ਉਹਨੂੰ ਆਪਣੇ ਕੋਲ ਬੁਲਾ ਲਿਆ। ਫਿਰ ਉਹ ਦੁਬਾਰਾ ਮਰਚੈਂਟ ਨੇਵੀ 'ਚ ਨਹੀਂ ਗਿਆ। ਦੂਸਰਾ ਬੇਟਾ ਮੇਰਾ ਮਰਚੈਂਟ ਨੇਵੀ ਥਰਡ ਅਫਸਰ ਹੈ ਤੇ ਚੰਗੀ ਉਹਨਾਂ ਨੇ ਸਿੱਖਿਆ ਪ੍ਰਾਪਤ ਕੀਤੀ ਹੈ। ਉਹਨੇ ਜਦੋਂ ਦਾ ਉਹ ਹੋਸ਼ ਸੰਭਾਲੀ ਹੈ ਉਸ ਬੰਦੇ ਨੇ, ਉਦੋਂ ਦੀ ਉਹ ਨੌਕਰੀ ਕਰ ਰਿਹਾ। ਕਰੀਬ ਅਠਾਰਾਂ ਸਾਲ ਦੀ ਉਮਰ ਦੇ ਵਿੱਚ ਉਹ ਨੌਕਰੀ ਕਰਨ ਲੱਗ ਪਿਆ ਸੀ। ਚੰਗੀ ਵਧੀਆ ਤਰੀਕੇ ਨਾਲ ਆਪਣੀ ਜੌਬ ਕਰਦਾ ਪਿਆ। ਸਾਡੇ ਜਿੰਨੇ ਵੀ ਖਰਚੇ ਹੈਗੇ ਨੇ ਘਰ ਦੇ, ਇਹ ਮੇਰੇ ਫਾਦਰ ਨੇ ਕਦੀ ਸਾਡੇ ਉੱਤੇ ਨਹੀਂ ਸੀ ਪਾਏ। ਮੇਰੇ ਫਾਦਰ ਸਾਹਿਬ ਪਹਿਲੇ ਆਰਮੀ 'ਚ ਨੌਕਰੀ ਕਰਦੇ ਸੀ, ਜਦੋਂ ਕਿ ਸਨ ਸੰਤਾਲੀ ਦੀ ਜੰਗ, ਇਕਹੱਤਰ ਦੀ ਜੰਗ ਵੀ ਮੇਰੇ ਫਾਦਰ ਸਾਹਿਬ ਨੇ ਆਪਣੇ ਹੱਥਾਂ ਨਾਲ ਕੀਤੀ ਹੈ ਤੇ ਆਪਣੇ ਅੱਖਾਂ ਨਾਲ ਸਾਰਾ ਦ੍ਰਿਸ਼ ਵੇਖਿਆ। ਮੇਰਾ ਸੱਤਰ ਦਾ ਜਨਮ ਹੈ ਤੇ ਇਕਹੱਤਰ ਦੀ ਲੜਾਈ ਮੇਰੇ ਪਿਓ ਨੇ ਉੱਥੇ ਫੌਜ ਵਿੱਚ ਲੜੀ। ਦੂਸਰੀ ਪੈਨਸ਼ਨ ਆਉਣ ਤੋਂ ਬਾਅਦ ਚੰਗੀ ਜਾਇਦਾਦ ਜਿਹੜੀ ਸਾਡੀ ਇੱਥੇ ਘਰ 'ਚ ਬਣਾਈ ਹੈ, ਪੈਲੀ ਬੰਨੇ ਲਏ ਨੇ, ਨਾਲ ਮੋਟਰਾਂ ਲਾਈਆਂ, ਕੋਈ ਇੱਕ ਝੌਕਰੇ ਵੀ ਸਾਡੀ ਜਾਇਦਾਦ ਉਹਨੇ ਖਰੀਦ ਕੇ ਦਿੱਤੀ। ਪਿਓ ਸਾਡੇ ਨੇ ਬਹੁਤ ਸਾਡੇ ਵਾਸਤੇ ਬਹੁਤ ਕੁਝ ਕੀਤਾ।
ਇਹੋ ਜਿਹਾ ਪਿਓ, ਇਹੋ ਜਿਹੀ ਮਾਂ ਜੁਗ ਜਹਾਨ ਦੀ ਹੋਏ। ਇਹ ਜਗਤ ਮਾਤਾ ਪਿਤਾ ਸੀ, ਇਹ ਕੋਈ ਇਹ ਦੁਨਿਆਵੀ ਮਾਤਾ ਪਿਤਾ ਨਹੀਂ ਮੇਰੇ ਲਈ ਤੋਂ, ਮਤਲਬ ਹਰ ਹਰ ਕੰਮ 'ਚ ਮੇਰੇ ਸਹਾਈ ਸੀ। ਦੁੱਖ 'ਚ ਵੀ, ਸੁੱਖ 'ਚ ਵੀ। ਮੈਨੂੰ ਕਦੀ ਉਹਨਾਂ ਨੇ ਇਹ ਨਹੀਂ ਆਖਿਆ ਵੀ ਜਾ ਕੇ ਪੱਠੇ ਮੁੱਠ ਵੱਢ ਲਿਆ। ਮੈਂ ਜੇ ਯਾਰਾਂ ਦੋਸਤਾਂ ਨਾਲ ਬਾਹਰ ਚਲਿਆ ਜਾਣਾ, ਮੈਂ ਜਰਮਨ ਮੈਂ ਗਿਆ, ਫਰਾਂਸ ਮੈਂ ਗਿਆ, ਸਪੇਨ ਮੈਂ ਗਿਆ, ਬੈਲਜੀਅਮ ਮੈਂ ਗਿਆ, ਸਵਿਟਜ਼ਰਲੈਂਡ ਮੈਂ ਗਿਆ। ਡੱਲੇ ਭੋਗਪੁਰ ਸਕੂਲ ਤੋਂ ਟੂਰ ਲੈ ਕੇ ਗਿਆ। ਉੱਥੋਂ ਦਾ ਕੋਈ ਥਾਂ ਨਹੀਂ ਬਾਹਰ ਦਾ ਜਿਹੜਾ ਮੈਂ ਘੁੰਮਿਆ ਨਾ ਹੋਵਾਂ। ਤੇ ਘੁੰਮ
ਆਪ ਜੀ ਆਪ ਜੀ ਪੱਤਰਕਾਰ ਵੀ ਹੋ, ਬਿਹਤਰੀਨ ਪੱਤਰਕਾਰੀ ਕਰਨਾ ਜਾਣਦੇ ਪਰ
ਚਲੋ ਜੀ, ਆਪ ਜੀ ਦੇ ਸਹਿਯੋਗ ਨਾਲ ਤੇ ਆਪਣੇ ਸੱਜਣਾ ਮਿੱਤਰਾਂ ਸਹਿਯੋਗ ਦੇ ਨਾਲ ਰੋਜ਼ਾਨਾ ਸਪੋਕਸਮੈਨ ਅਖਬਾਰ ਅਤੇ ਚੈਨਲ ਦੇ ਜ਼ਿਲ੍ਹਾ ਗੁਰਦਾਸਪੁਰ ਤੇ ਜ਼ਿਲ੍ਹਾ ਪਠਾਨਕੋਟ ਦਾ ਤੁਹਾਡੀ ਮਤਲਬ ਪਿਆਰ ਸਦਕਾ ਮੈਂ ਉਹ ਸੇਵਾ ਨਿਭਾ ਰਿਹਾ। ਹਰ ਪਾਸਿਓਂ ਲੋਕਾਂ ਦੀ ਵੀ ਜਿੰਨੇ ਕੁ ਜੋਗਾ ਹੈਗਾ ਸੇਵਾ ਕਰਦਾ, ਪਿੰਡ ਦੀ ਵੀ ਕਰਦਾ, ਆਪਣੇ ਬੱਚਿਆਂ ਦੀ ਦੇਖਭਾਲ ਕਰਦਾ, ਆਪਣੇ ਘਰ ਦੀ ਵੀ ਦੇਖਭਾਲ ਕਰਦਾ, ਯਾਰਾਂ ਦੋਸਤਾਂ ਦੇ ਵੀ ਜੇ ਕਿਤੇ ਬੁਲਾਵਾ ਆਵੇ ਤੇ ਜਾਣਾ ਪੈਂਦਾ ਤੇ ਉਹਨਾਂ ਦੇ ਜਿੰਨਾ ਕੁ ਹੋਵੇ ਕੰਮ ਸਵਾਰ ਕੇ ਆਉਣਾ। ਇਹ ਮਹਾਰਾਜ ਦੀ ਕਿਰਪਾ ਹੈ।
ਕਿਤੇ ਵੀ ਕਿਤੇ ਵੀ ਪਿਤਾ ਜੀ ਦੀ ਅਣਵਿਖੜੀ ਜਿਹੜੀ ਯਾਦ ਆ ਜਿਹੜੀ ਤੁਹਾਨੂੰ।
ਉਹ ਯਾਦ ਸਦਾ ਰਹਿਣ ਵਾਲੀ ਹੈ ਤੇ ਸਦਾ ਕਦੀ ਨਹੀਂ ਭੁੱਲਣ ਵਾਲੀ। ਮੇਰੇ ਪਿਓ ਦੀ ਮੈਨੂੰ ਯਾਦ ਨਹੀਂ ਭੁੱਲ ਸਕਦੀ। ਮੇਰਾ ਪਿਓ ਮੇਰਾ ਰੱਬ ਸੀ, ਮੇਰਾ ਰਿਜ਼ਕ ਸੀ, ਮੈਨੂੰ ਕੁਛ ਨਹੀਂ ਕਦੇ ਦੁੱਖ ਨਹੀਂ ਚੇਤੇ ਆਉਣ ਦਿੱਤਾ। ਮੈਂ ਇੰਨਾ ਹੀ ਕਹਿੰਦਾ ਤੁਹਾਡੇ ਮਾਧਿਅਮ ਰਾਹੀਂ ਇਹ ਸੇਵਾ ਕਹਿੰਦਾ ਵੀ ਹਰ ਜੁਗ ਜਹਾਨ ਦੇ ਬੱਚੇ, ਜਿਹੜੇ ਬੱਚਿਆਂ ਨੂੰ ਇਦਾਂ ਦੇ ਮਾਤਾ ਪਿਤਾ ਮਿਲਣ ਵੀ ਜਿਹੜੇ ਪਿਓ ਧੀਆਂ ਪੁੱਤਾਂ ਨੂੰ ਯਾਰ ਸਮਝਣ, ਸਹਿਯੋਗ ਦੇਣ। ਮੇਰਾ ਪਿਓ ਮੇਰਾ ਯਾਰ ਸੀ, ਮੇਰੇ ਉਹਨਾਂ ਦਾ ਡਾਂਗ ਤੇ ਡੇਰਾ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।